ਮੈਂ ਪ੍ਰਵੀਨ ਕੁਮਾਰ, ਰੇਲਵੇ ਰੋਡ, ਹਮਾਯੂੰਪੁਰ, ਸਰਹੰਦ ਦਾ ਰਹਿਣ ਵਾਲਾ ਹਾਂ। ਪਿਛਲੇ ਸਾਲ ਜੂਨ ਦੇ ਮਹੀਨੇ 'ਚ ਮੇਰੀ ਬਿਟੀਆ ਦੀ ਸ਼ਾਦੀ ਸੀ। ਫਾਈਨੈਂਸ਼ੀਅਲੀ ਅਪਸੈਟ ਹੋਣ ਕਰਕੇ ਅਸੀਂ ਪੰਜਾਬ ਸਰਕਾਰ ਕੋਲੋਂ ਮਦਦ ਮੰਗੀ। ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਸਕੀਮਾਂ ਚਲਾਈਆਂ ਵੀ ਜਾ ਰਹੀਆਂ ਹਨ ਗਰੀਬਾਂ ਦੇ ਭਲੇ ਵਾਸਤੇ, ਜਿਸ ਦੇ ਵਿੱਚ ਸ਼ਗਨ ਸਕੀਮ ਤਹਿਤ ਸਾਨੂੰ ਇਕਵੰਜਾ ਹਜ਼ਾਰ ਰੁਪਏ ਦੀ ਜੋ ਸਰਕਾਰ ਨੇ ਮਦਦ ਦਿੱਤੀ ਹੈ, ਉਸ ਦੇ ਨਾਲ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਔਰ ਅਸੀਂ ਸਰਕਾਰ ਤੋਂ ਹੋਰ ਵੀ ਉਮੀਦਾਂ ਰੱਖਦੇ ਹਾਂ ਕਿ ਸਾਡੇ ਜਿਹੇ ਹੋਰ ਵੀ ਜਿਹੜੇ ਫਾਈਨੈਂਸ਼ੀਅਲੀ ਅਪਸੈਟ ਹੋਏ ਹੋਏ ਲੋਕ ਨੇ, ਉਹਨਾਂ ਦੀ ਵੀ ਮਦਦ ਕੀਤੀ ਜਾਵੇ। ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਮੇਰਾ ਨਾਮ ਮੰਜੂ ਕੁਮਾਰ ਹੈ। ਮੈਂ ਦਿਹਾੜੀ 'ਤੇ ਗੁਜ਼ਰਾ ਗੁਜ਼ਾਰਾ ਕਰਦਾ ਅਤੇ ਆਪਣੇ ਬੱਚਿਆਂ ਨੂੰ ਪਾਲਦਾ। ਅਸੀਂ ਜਿਹੜੇ ਪੈਸੇ ਤੇ ਜਵਾਕਾਂ ਪਰ ਵੀ ਕਾਫੀ ਲਾਏ ਨੇ, ਪੜ੍ਹਾਈਆਂ ਪਰ ਖਰਚਾ ਬਹੁਤ ਹੋਇਆ। ਮੇਰੀ ਬੇਟੀ ਦੀ ਸ਼ਾਦੀ ਇੱਕ ਸਾਲ ਹੋ ਗਿਆ ਅਤੇ ਇਸ ਕਾਰਨ ਅਸੀਂ ਜਿਹੜੀ ਇਕਵੰਜਾ ਹਜ਼ਾਰ ਜਿਹੜੀ ਸ਼ਗਨ ਸਕੀਮ ਸਕੀਮ ਹੈ, ਉਹ ਅਸੀਂ ਅਪਲਾਈ ਕੀਤੀ ਤੀ, ਸਾਨੂੰ ਮਿਲ ਚੁੱਕੇ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਸਰਕਾਰ ਦਾ ਅਤੇ ਬਹੁਤ ਵਧੀਆ ਸਰਕਾਰ ਹੈ। ਆਉਣ ਵਾਲੇ ਟਾਈਮ ਦੇ ਵਿੱਚ ਉਹੀ ਸਰਕਾਰ ਆਵੇ ਮਾਨ ਸਾਹਿਬ ਦੀ। ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ।